ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਪਰ ਕਾ ਬੁਰਾ ਨ ਰਾਖਹੁ ਚੀਤ, ਤੁਮਕੋ ਦੁਖ ਨਹੀਂ ਭਾਈ ਮੀਤ। ਕਿਸੇ ਦੂਸਰੇ ਦਾ ਬੁਰਾ ਮੰਗਣ ਵਾਲੇ ਦਾ ਆਪਣਾ ਭਲਾ ਤਾਂ ਹੋ ਹੀ ਨਹੀਂ ਸਕਦਾ। ਜੇ ਕੋਈ ਮਨੁੱਖ ਦੂਸਰੇ ਵਾਸਤੇ ਖਾਈ ਪੁੱਟਦਾ ਹੈ ਤਾਂ ਉਸ ਵਿੱਚ ਖੁਦ ਹੀ ਡਿੱਗਦਾ ਹੈ। ਸਾਡੀ ਅੱਜ ਦੀ ਬ੍ਰਕਾਸੁਰ ਦੀ ਸਾਖੀ ਤੋਂ ਵੀ ਇਹੀ ਸੇਧ ਮਿਲਦੀ ਹੈ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬ੍ਰਕਾਸੁਰ ਨਾਮ ਦਾ ਦੈਂਤ ਸੀ। ਉਸਨੇ ਨਾਰਦ ਜੀ ਤੋਂ ਪੁੱਛਿਆ, ਹੇ ਰਿਖੀ ਜੀ, ਸਾਰੇ ਦੇਵਤਿਆਂ ਵਿੱਚੋਂ ਮੈਂ ਕਿਸ ਦੇਵਤੇ ਨੂੰ ਛੇਤੀ ਪ੍ਰਸੰਨ ਕਰ ਸਕਦਾ ਹਾਂ? ਤਾਂ ਨਾਰਦ ਜੀ ਨੇ ਉੱਤਰ ਦਿੱਤਾ, ਹੇ ਬ੍ਰਕਾਸੁਰ, ਮਹਾਦੇਵ ਭੋਲੇ ਜੀ ਆਪਣੇ ਉਪਾਸਕ ਤੇ ਬੜੀ ਛੇਤੀ ਪ੍ਰਸੰਨ ਹੁੰਦੇ ਹਨ। ਤਾਂ ਬ੍ਰਕਾਸੁਰ ਨੇ ਸ਼ਿਵਾ ਜੀ ਦੀ ਤਪੱਸਿਆ ਆਰੰਭ ਕਰ ਦਿੱਤੀ। ਉਸ ਦੀ ਤਪੱਸਿਆ ਤੋਂ ਪ੍ਰਸੰਨ ਹੋ ਸ਼ਿਵਜੀ ਭਗਵਾਨ ਨੇ ਕੁਝ ਦਿਨਾਂ ਮਗਰੋਂ ਉਸ ਨੂੰ ਦਰਸ਼ਨ ਦਿੱਤੇ ਅਤੇ ਕਿਹਾ, ਹੇ ਬ੍ਰਕਾਸੁਰ, ਮੈਂ ਤੇਰੇ ਤੋਂ ਬੜਾ ਪ੍ਰਸੰਨ ਹਾਂ, ਤੂੰ ਮੇਰੇ ਕੋਲੋਂ ਮਨ ਇੱਛਤ ਵਰ ਲੈ ਸਕਦਾ ਹੈ। ਤਾਂ ਬ੍ਰਕਾਸੁਰ ਨੇ ਨਿਮਰਤਾ ਨਾਲ ਕਿਹਾ, ਹੇ ਪ੍ਰਭੂ ਜੀ, ਜੇ ਮੇਰੇ ਤੋਂ ਪ੍ਰਸੰਨ ਹੋ ਤਾਂ ਮੈਨੂੰ ਇਹ ਵਰ ਦੇਵੋ ਕਿ ਮੈਂ ਜਿਸ ਦੇ ਸਿਰ ਤੇ ਵੀ ਆਪਣਾ ਹੱਥ ਰੱਖਾਂ ਉਹ ਸੜ ਕੇ ਭਸਮ ਹੋ ਜਾਵੇ। ਤਾਂ ਭੋਲੇ ਸ਼ਿਵਜੀ ਨੇ ਇਹ ਵਰ ਦੇ ਦਿੱਤਾ ਅਤੇ ਕਿਹਾ, ਤਥਾ ਅਸਤੂ, ਭਾਵ ਜੈਸਾ ਤੂੰ ਕਿਹਾ ਹੈ ਉਸੇ ਤਰ੍ਹਾਂ ਹੋਵੇਗਾ। ਬ੍ਰਕਾਸੁਰ ਨੂੰ ਇਹ ਵਰ ਮਿਲਣ ਤੋਂ ਬਾਅਦ ਬੜੀ ਖੁਸ਼ੀ ਹੋਈ। ਕੁਝ ਦਿਨਾਂ ਮਗਰੋਂ ਜਦ ਉਸ ਨੂੰ ਪਾਰਬਤੀ ਜੀ ਦੇ ਦਰਸ਼ਨ ਹੋਏ ਤਾਂ ਉਹ ਉਹਨਾਂ ਉੱਤੇ ਲਬਾਇਮਾਨ ਹੋ ਗਿਆ ਅਤੇ ਉਸਨੇ ਮਨ ਵਿੱਚ ਸੋਚਿਆ ਕਿ ਪਹਿਲੇ ਮੈਂ ਸ਼ਿਵਾ ਦੇ ਸਿਰ ਤੇ ਹੱਥ ਰੱਖ ਕੇ ਸ਼ਿਵਾ ਨੂੰ ਹੀ ਭਸਮ ਕਰ ਦੇਵਾਂ ਅਤੇ ਮਗਰੋਂ ਸੁੰਦਰ ਰੂਪ ਵਾਲੀ ਪਾਰਬਤੀ ਨੂੰ ਮੈਂ ਵਰ ਲਵਾਂਗਾ। ਇਹ ਗੱਲ ਸੋਚ ਕੇ ਸ਼ਿਵਜੀ ਦੇ ਸਿਰ ਤੇ ਉਹ ਹੱਥ ਰੱਖਣ ਲੱਗਾ ਤਾਂ ਸ਼ਿਵਜੀ ਭਗਵਾਨ ਨੇ ਉਸਦੀ ਇਹ ਗੱਲ ਤਾੜ ਲਈ ਅਤੇ ਉੱਠ ਕੇ ਦੌੜ ਪਏ। ਅੱਗੇ ਅੱਗੇ ਸ਼ਿਵਜੀ ਅਤੇ ਪਿੱਛੇ ਪਿੱਛੇ ਬ੍ਰਕਾਸੁਰ। ਸ਼ਿਵਜੀ ਨੇ ਬੜੇ ਬੜੇ ਪਹਾੜ ਅਤੇ ਦਰਿਆ ਬਹੁਤ ਹੀ ਲੰਘੇ, ਪਰ ਬ੍ਰਕਾਸੁਰ ਨੇ ਵੀ ਸ਼ਿਵਜੀ ਦਾ ਖਹਿੜਾ ਨਹੀਂ ਛੱਡਿਆ। ਵਰ ਦੇਣ ਵਾਲੇ ਭੋਲੇਨਾਥ ਇਸ ਔਕੜ ਵਿੱਚ ਫਸੇ ਹੋਏ ਸ਼੍ਰੀ ਵਿਸ਼ਨੂੰ ਜੀ ਨੂੰ ਯਾਦ ਕਰਨ ਲੱਗੇ ਤਾਂ ਉਸੇ ਵਕਤ ਵਿਸ਼ਨੂੰ ਜੀ ਬ੍ਰਹਮਚਾਰੀ ਦਾ ਰੂਪ ਧਾਰ ਕੇ ਬ੍ਰਕਾਸੁਰ ਦੇ ਸਾਹਮਣੇ ਆਏ ਅਤੇ ਕਿਹਾ, ਹੇ ਬ੍ਰਕਾਸੁਰ, ਤੂੰ ਕਿਉਂ ਸ਼ਿਵਾ ਦੇ ਮਗਰ ਨਸਿਆ ਜਾਂਦਾ ਹੈ? ਤਾਂ ਬ੍ਰਕਾਸੁਰ ਨੇ ਆਪਣੀ ਸਾਰੀ ਕਹਾਣੀ ਸੁਣਾਈ। ਤਾਂ ਵਿਸ਼ਨੂੰ ਜੀ ਨੇ ਕਿਹਾ, ਹੇ ਬ੍ਰਕਾਸੁਰ, ਤੂੰ ਤਾਂ ਬੜਾ ਬੁੱਧੀਮਾਨ ਸੀ, ਤੂੰ ਇਸ ਬਾਵਰੇ ਸ਼ਿਵਾ ਦੇ ਬਚਨ ਤੇ ਭਰੋਸਾ ਕਿਸ ਤਰ੍ਹਾਂ ਕਰ ਲਿਆ? ਇਸ ਦਾ ਮਸਾਨਾਂ ਵਿੱਚ ਵਾਸਾ ਹੈ, ਰੁੰਡਾਂ ਦੀ ਮਾਲਾ ਇਹ ਗਲ ਵਿੱਚ ਪਾਈ ਰੱਖਦਾ ਹੈ, ਨਾਲ ਹੀ ਗਲੇ ਵਿੱਚ ਸੱਪ ਲਟਕਾਈ ਰੱਖਦਾ ਹੈ, ਭੂਤ ਪ੍ਰੇਤ ਇਸ ਦੀ ਸੈਨਾ ਹਨ, ਭੰਗ ਧਤੂਰਾ ਖਾ ਕੇ ਮਸਤ ਰਹਿੰਦਾ ਹੈ। ਇਸ ਦੇ ਬਚਨ ਭਲਾ ਕਿਸ ਤਰ੍ਹਾਂ ਸੱਚੇ ਹੋ ਸਕਦੇ ਹਨ? ਜੇਕਰ ਤੈਨੂੰ ਮੇਰੀ ਗੱਲ ਤੇ ਭਰੋਸਾ ਨਹੀਂ ਤਾਂ ਤੂੰ ਆਪਣੇ ਸਿਰ ਤੇ ਹੱਥ ਰੱਖ ਕੇ ਵੇਖ ਲੈ।
ਇਸੇ ਤਰ੍ਹਾਂ ਵਿਸ਼ਨੂੰ ਜੀ ਦੇ ਕਹਿਣ ਤੇ ਬ੍ਰਕਾਸੁਰ ਦੀ ਮੱਤ ਮਾਰੀ ਗਈ। ਉਸਨੇ ਵਰ ਦੀ ਪ੍ਰੀਖਿਆ ਕਰਨ ਲਈ ਝੱਟ ਹੀ ਆਪਣੇ ਸਿਰ ਤੇ ਹੱਥ ਰੱਖ ਦਿੱਤਾ ਅਤੇ ਉਸੇ ਵੇਲੇ ਉਹ ਸੜ ਕੇ ਭਸਮ ਹੋ ਗਿਆ। ਤਾਂ ਫਿਰ ਸ਼੍ਰੀ ਵਿਸ਼ਨੂੰ ਜੀ ਨੇ ਜ਼ੋਰ ਨਾਲ ਸ਼ਿਵਾ ਨੂੰ ਮਗਰੋਂ ਆਵਾਜ਼ ਦਿੱਤੀ ਅਤੇ ਕਿਹਾ, ਹੇ ਵਰਾਂ ਦੇ ਦਾਤੇ, ਤੂੰ ਕਿੱਧਰ ਨੱਸਿਆ ਜਾਂਦਾ ਹੈ? ਹੁਣ ਭੈ ਨਾ ਕਰ ਅਤੇ ਠਹਿਰ ਜਾ। ਤਾਂ ਸ਼ਿਵਜੀ ਨੇ ਪਿੱਛੇ ਦੇਖਿਆ ਕਿ ਸ਼੍ਰੀ ਵਿਸ਼ਨੂੰ ਜੀ ਨੇ ਮੇਰੇ ਲਈ ਬ੍ਰਹਮਚਾਰੀ ਦਾ ਰੂਪ ਧਾਰ ਕੇ ਬ੍ਰਕਾਸੁਰ ਦੈਂਤ ਨੂੰ ਭਸਮ ਕਰ ਦਿੱਤਾ ਹੈ। ਤਾਂ ਸ਼ਿਵਜੀ ਮਹਾਰਾਜ ਬੜਾ ਪ੍ਰਸੰਨ ਹੋਏ ਅਤੇ ਵਿਸ਼ਨੂੰ ਜੀ ਦੀ ਵੀ ਬੜੀ ਉਪਮਾ ਕੀਤੀ। ਝੂਠ ਮੰਗਨ ਜੇ ਕੋਈ ਮਾਗੈ, ਤਿਸ ਕੋ ਮਰਤੇ ਘੜੀ ਨਾ ਲਾਗੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।